ਕਿ ਪਾਰਟੀ ਤੁਹਾਡੇ ਤੇ ਭਰੋਸਾ ਕਰ ਸਕਦੀ ਹੈ, ਤੁਹਾਡੇ ਤੇ ਦਾਅ ਜਿਹੜਾ ਪਾਰਟੀ ਦੇ ਵੱਲੋਂ ਖੇਡਿਆ ਜਾ ਸਕਦਾ ਹੈ?
ਸਮੁੱਚੀ ਲੀਡਰਸ਼ਿਪ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ ਔਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਵਰਕਰ ਨੂੰ ਐਡੀ ਵੱਡੀ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਹੈ।
ਕਿਸ ਤਰੀਕੇ ਨਾਲ ਹੁਣ ਤੁਹਾਡਾ ਰੋਲ ਰਹਿਣ ਵਾਲਾ, ਕਿਉਂਕਿ ਪਾਰਟੀ ਦੇ ਸਭ ਤੋਂ ਪੁਰਾਣੇ, ਪਾਰਟੀ ਸਭ ਤੋਂ ਸੀਨੀਅਰ, ਪਾਰਟੀ ਤੁਹਾਡਾ ਇੱਕ ਤੇਜ਼ ਤਰਾਰ ਲੀਡਰ ਦੇ ਤੌਰ ਤੇ ਤੁਹਾਨੂੰ ਦੇਖਿਆ ਜਾਂਦਾ ਹੈ?
ਦੇਖੋ, ਇਸ ਤਰ੍ਹਾਂ ਕਿ ਰਾਜਨੀਤੀ ਦੇ ਵਿੱਚ ਇੱਕੋ ਹੀ ਕੰਮ ਹੋਣਾ ਚਾਹੀਦਾ ਹੈ, ਕੰਮ, ਕੰਮ ਤੇ ਕੰਮ। ਜਦੋਂ ਲੋਕਾਂ ਨੇ ਤੁਹਾਨੂੰ ਕੰਮ ਕਰਨ ਵਾਸਤੇ ਚੁਣਿਆ, ਉਹ ਜ਼ਿੰਮੇਵਾਰੀ ਤੁਹਾਡੇ ਕੋਲ ਚਾਹੇ ਸਰਕਾਰ ਦੇ ਵਿੱਚ ਤੇ ਚਾਹੇ ਪਾਰਟੀ ਦੇ ਵਿੱਚ ਹੈ, ਤੁਹਾਡਾ ਇੱਕੋ ਹੀ ਫੋਕਸ ਹੋਣਾ ਚਾਹੀਦਾ ਕਿ ਲੋਕਾਂ ਦੀ ਜ਼ਿੰਦਗੀ ਬਿਹਤਰ ਕਿਵੇਂ ਬਣਾਈ ਜਾਵੇ। ਸੋ ਇਹੀ ਕੰਮ ਹੈ ਜਿਹੜਾ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ 2.5 ਸਾਲਾਂ ਦੇ ਵਿੱਚ ਬੜਾ ਵਧੀਆ ਕੰਮ ਕਰ ਰਹੀ ਹੈ। ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਵਾਂਗੇ ਔਰ ਲੋਕਾਂ ਦੇ ਜੋ ਮਸਲੇ ਹੋਣਗੇ, ਕੰਮ ਹੋਣਗੇ, ਮੰਗਾਂ ਹੋਣਗੇ, ਉਹਨਾਂ ਨੂੰ ਲੈ ਕੇ ਸਰਕਾਰ ਤੱਕ ਜਾਵਾਂਗੇ ਤੇ ਉਹਨਾਂ ਨੂੰ ਪੂਰਾ ਕਰਾਵਾਂਗੇ। ਵਰਕਰਾਂ ਨੂੰ ਮਜ਼ਬੂਤ ਕਰਾਂਗੇ ਕਿਉਂਕਿ ਵਰਕਰਾਂ ਦੀ ਪਾਰਟੀ ਹੈ ਇਹ, ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ। ਆਹੀ ਕੰਮ ਹੁੰਦੇ ਨੇ ਸੰਗਠਨ ਦੇ, ਉਹ ਕਰਾਂਗੇ।
ਪ੍ਰਧਾਨਗੀ ਦਾ ਪਹਿਲਾ ਫੋਨ ਕਿਹਦਾ ਆਇਆ? ਕਿ ਅਰਵਿੰਦ ਕੇਜਰੀਵਾਲ ਹੋਰਾਂ ਦਾ ਆਇਆ, ਭਗਵੰਤ ਮਾਨ ਹੋਰਾਂ ਦਾ ਆਇਆ? ਕਦੋਂ ਪਤਾ ਲੱਗਾ ਕਿ ਤੁਹਾਨੂੰ ਪ੍ਰਧਾਨ ਜਿਹੜਾ ਉਹ ਬਣਾਇਆ ਜਾ ਰਿਹਾ?
ਦੇਖੋ, ਇਸ ਤਰ੍ਹਾਂ ਕਿ ਪਾਰਟੀ ਦਾ ਆਪਣਾ ਇੰਟਰਨਲ ਸਿਸਟਮ ਹੁੰਦਾ ਹੈ। ਪਾਰਟੀ ਵੱਲੋਂ ਮੈਸੇਜ ਜਿਹੜਾ ਉਹ ਮਾਨ ਸਾਹਿਬ ਵੱਲੋਂ ਵੀ ਔਰ ਅਰਵਿੰਦ ਸਰ ਵੱਲੋਂ ਵੀ ਮੈਸੇਜ ਆ ਗਿਆ ਸੀਗਾ ਕਿ ਕੱਲ ਫੈਸਲਾ ਜਿਹੜਾ ਉਹ ਜੁਆਇੰਟਲੀ ਸਾਰੀ ਪਾਰਟੀ ਨੇ ਬੈਠ ਕੇ ਲਿਆ। ਸੋ ਮੈਂ ਸਾਰਿਆਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਜੀ।
ਦੂਸਰਾ ਵੀ ਕਿਉਂਕਿ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਨੇ, ਹਿੰਦੂ ਚਿਹਰੇ ਨੇ, ਕਹਿੰਦੇ ਕਿ ਪੰਜਾਬ ਦੇ ਵਿੱਚ ਇੱਕ ਸੰਤੁਲਨ ਹੋਣਾ ਬੇਹੱਦ ਜ਼ਰੂਰੀ ਹੈ ਹਿੰਦੂ ਸਿੱਖ ਚਿਹਰੇ ਦਾ। ਉਹ ਸਾਰਾ ਸੰਗਠਨ ਤਾਂ ਹੀ ਕਿਵੇਂ ਕੈਪਟਨ ਤੇ ਸੁਨੀਲ ਜਾਖੜ ਹੋਰਾਂ ਦੀ ਜੋੜੀ ਸੀ, ਉਦਾਂ ਹੀ ਭਗਵੰਤ ਮਾਨ ਤੇ ਅਮਨ ਹੋਰਾਂ ਦੀ ਜੋੜੀ ਜਿਹੜੀ ਉਹ ਨਜ਼ਰ ਆਉਂਦੀ ਹੈ।
ਚਲੋ,
ਪਾਰਟੀ ਆਫਿਸ ਵਾਲੇ ਪਾਸੇ।
ਦੇਖੋ, ਇਸ ਤਰ੍ਹਾਂ ਹੈ ਕਿ ਸੰਤੁਲਨ ਹੈ ਜਿਹੜਾ ਉਹ ਸਮਾਜ ਦਾ ਹੀ ਸੰਤੁਲਨ ਹੈ ਜਿਹੜਾ ਉਹ ਬਣਿਆ ਰਹਿਣਾ ਚਾਹੀਦਾ ਹੈ। ਸਾਡੀ ਪਾਰਟੀ ਹੈ ਜਿਹੜੀ ਉਹ ਟੋਟਲੀ ਸੈਕੂਲਰ ਪਾਰਟੀ ਹੈ। ਸਾਡੀ ਪਾਰਟੀ ਦੇ ਵਿੱਚ ਡਿਸੀਜਨ ਨੇ ਜਿਹੜੇ ਉਹ ਮੈਰਿਟ ਦੇ ਆਧਾਰ ਦੇ ਉੱਪਰ ਹੁੰਦੇ ਨੇ ਸਿਰਫ। ਹਾਂ, ਇਹ ਚੀਜ਼ ਠੀਕ ਹੈ ਵੀ ਕੌਣ ਵਿਅਕਤੀ ਕਿਸ ਫਿਰਕੇ ਨਾਲ, ਕਿਸ ਧਰਮ ਨਾਲ ਸੰਬੰਧ ਰੱਖਦਾ ਹੈ, ਇਹ ਇੱਕ ਜ਼ਰੂਰ ਲੌਜਿਕ ਹੋ ਸਕਦਾ ਹੈ, ਬਟ ਇਹ ਬਹੁਤ ਛੋਟਾ ਲੌਜਿਕ ਹੈ। ਮੈਰਿਟ ਹੈ ਜਿਹੜਾ ਉਹ ਸਭ ਤੋਂ ਵੱਡਾ ਲੌਜਿਕ ਹੋਣਾ ਚਾਹੀਦਾ ਰਾਜਨੀਤੀ ਵਿੱਚ, ਮੇਰਾ ਆਪਣੀ ਸੋਚ ਹੈ।
ਭਗਵੰਤ ਮਾਨ ਹੋਰਾਂ ਨਾਲ ਤੁਹਾਡੀ ਲੰਬੀ ਚੌੜੀ ਬੈਠਕ ਹੋਈ ਪ੍ਰਧਾਨ ਬਣਨ ਤੋਂ ਪਹਿਲਾਂ, ਕਿਉਂਕਿ ਪਹਿਲਾਂ ਜ਼ਿੰਮੇਵਾਰੀ ਉਹਨਾਂ ਨੇ ਸੰਭਾਲੀ ਹੋਈ ਸੀ। ਮਾਨ ਸਾਹਿਬ ਦਾ ਕੀ ਕੁਝ ਕਹਿਣਾ ਸੀ ਜਦੋਂ ਤੁਹਾਨੂੰ ਪ੍ਰਧਾਨਗੀ ਦਿੱਤੀ ਜਾ ਰਹੀ ਸੀ? ਕੀ ਕੁਝ ਉਹਨਾਂ ਨੇ ਤੁਹਾਨੂੰ ਗੁਰੂ ਮੰਤਰ ਦਿੱਤਾ ਜਾਂ ਕੀ ਕੁਝ ਉਹਨਾਂ ਨੇ ਤੁਹਾਡੇ ਵੱਲੋਂ ਕਿਹਾ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਉਹਨਾਂ ਨੇ ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਜਦੋਂ ਪ੍ਰਧਾਨ ਸੀਗੇ, ਮੈਂ ਉਦੋਂ ਕੋ ਪ੍ਰੈਜ਼ੀਡੈਂਟ ਰਿਹਾ 2017 ਦੇ ਵਿੱਚ। ਉਹਨਾਂ ਨਾਲ ਤਾਂ ਇੱਕੋ ਹੀ ਗੱਲ ਹੈ ਕਿ ਟੀਮ ਬਣ ਕੇ ਪਹਿਲਾਂ ਚੱਲੇ, ਟੀਮ ਬਣ ਕੇ ਹੁਣ ਚੱਲਾਂਗੇ ਤੇ ਲੋਕਾਂ ਦੇ ਜੋ ਮਸਲੇ ਨੇ ਉਹ ਸਰਕਾਰ ਤੱਕ ਲੈ ਕੇ ਜਾਵਾਂਗੇ, ਹੱਲ ਕਰਾਵਾਂਗੇ।
ਕਹਿੰਦੇ ਕਿ ਸੰਗਠਨ ਮਜ਼ਬੂਤ ਉਸ ਤਰੀਕੇ ਦਾ ਨਹੀਂ ਹੈ, ਸੰਗਠਨ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਕਿਉਂਕਿ ਸੰਗਠਨ ਹੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਤਾਂ ਸੰਗਠਨ ਨੂੰ ਮਜ਼ਬੂਤ ਕਰਨ ਲਈ ਤੁਹਾਡਾ ਹੁਣ ਕਿਸ ਤਰੀਕੇ ਦਾ ਰੋਲ ਰਹੇਗਾ, ਕਿਉਂਕਿ ਮੰਤਰੀ ਵੀ ਤੁਸੀਂ ਹੋ, ਮੰਤਰੀ ਦਾ ਅਹੁਦਾ ਵੀ ਤੁਹਾਡੇ ਕੋਲ ਹੀ ਰਹੇਗਾ?
ਨਹੀਂ, ਇਹ ਤਾਂ ਦੇਖੋ ਜੀ, ਹੁਣ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾਨ ਸਾਹਿਬ ਹੋਰਾਂ ਨੇ ਡਿਸਾਈਡ ਕਰਨਾ ਵੀ ਕਿਹੜੇ ਵਰਕਰ ਨੂੰ ਕੀ ਜ਼ਿੰਮੇਵਾਰੀ ਦੇਣੀ ਹੈ। ਪਰ ਮੈਂ ਇਹ ਮੰਨ ਕੇ ਚੱਲਦਾ ਕਿ ਪਿਛਲੇ 2-2.25 ਸਾਲਾਂ ਦੇ ਵਿੱਚ ਜਦੋਂ ਦਾ ਸਾਡੇ ਲੀਡਰਸ਼ਿਪ ਨੇ ਮੰਤਰੀ ਜ਼ਿੰਮੇਵਾਰੀ ਦਿੱਤੀ ਹੈ, ਨਾ ਉਹਦੇ 'ਚ ਕਦੇ ਕੋਈ ਕੁਤਾਹੀ ਹੋਣ ਦਿੱਤੀ ਹੈ ਤੇ ਨਾ ਹੀ ਹੁਣ ਜੋ ਇਹ ਜ਼ਿੰਮੇਵਾਰੀ ਦਿੱਤੀ ਹੈ, ਨਾ ਇਹ 'ਚ ਕਦੇ ਕੋਈ ਕੁਤਾਹੀ ਹੋਊਗੀ।
ਮਾਝਾ, ਮਾਲਵਾ, ਦੁਆਬਾ, ਮਾਲਵੇ ਦੇ ਵਿੱਚ ਸਭ ਤੋਂ ਜ਼ਿਆਦਾ ਸੀਟਾਂ 2022 ਦੇ ਵਿੱਚ ਆਈਆਂ ਸੀ, ਤੁਹਾਡੀ ਸਭ ਤੋਂ ਵੱਡੀ ਲੀਡ ਸੀਗੀ ਜਦੋਂ ਪੂਰੇ ਮਾਲਵੇ ਦੀ ਗੱਲ ਕੀਤੀ ਜਾਵੇ। ਤਾਂ ਹੁਣ ਮਾਲਵੇ ਦੇ ਵਿੱਚ ਕਿਤੇ ਨਾ ਕਿਤੇ 2022 ਤੋਂ 2024 ਤੱਕ, ਕਿਉਂਕਿ ਲੋਕ ਸਭਾ ਦੇ ਨਤੀਜੇ ਦੇਖੀਏ ਤਾਂ ਉਹ ਡਾਊਨ ਗਈ ਹੈ ਪਾਰਟੀ, ਵਿਧਾਨ ਸਭਾ ਦੇ ਹਿਸਾਬ ਨਾਲ ਲੋਕ ਸਭਾ ਦੇ ਜੇ ਨਤੀਜੇ ਦੇਖੀਏ, ਉਹਨੂੰ ਉੱਪਰ ਚੱਕਣ ਲਈ ਤੁਹਾਡਾ ਕੀ ਕੁਝ ਰੋਡ ਮੈਪ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਤੁਹਾਡੀ ਆਪਣੀ ਆਬਜ਼ਰਵੇਸ਼ਨ ਹੁੰਦੀ ਹੈ ਕਿ ਪਾਰਟੀ ਕਿਤੇ ਡਾਊਨ ਚਲੀ ਗਈ, ਕਿਤੇ ਅਪ ਚਲੀ ਗਈ। ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਜੋ ਤੁਸੀਂ ਇਹ ਤੁਹਾਡਾ ਕਨਕਲੂਜਨ ਤੁਸੀਂ ਕੱਢਿਆ ਹੋਇਆ ਹੈ, ਇਹ ਤੁਸੀਂ ਸ਼ਾਇਦ ਪਾਰਲੀਮੈਂਟ ਦੇ ਰਿਜ਼ਲਟਸ ਤੋਂ ਦੇਖ ਕੇ ਕਹਿ ਰਹੇ ਹੋ। ਬੇਨਤੀ ਇਹ ਹੈ ਜੀ ਕਿ ਹਰ ਇਲੈਕਸ਼ਨ ਦਾ ਆਪਣਾ ਲੌਜਿਕ ਹੁੰਦਾ, ਆਪਣੇ ਪ੍ਰੈਫਰੈਂਸਸ ਹੁੰਦੀਆਂ ਨੇ ਲੋਕਾਂ ਦੀਆਂ, ਆਪਣਾ ਉਹਦਾ ਡੈਮੋਗ੍ਰਾਫੀ ਹੁੰਦੀ ਹੈ। ਲੋਕ ਸਭਾ ਦੇ ਵਿੱਚ ਲੋਕਾਂ ਨੇ ਕੇਂਦਰ ਦੀ ਸਰਕਾਰ ਬਣਾਉਣ ਵਾਸਤੇ ਵੋਟ ਪਾਉਣੀ ਸੀਗੀ ਤੇ ਹੁਣ ਜਿਹੜਾ ਇਹ ਇਹਨਾਂ ਚੋਣਾਂ ਦੇ ਵਿੱਚ ਜੋ ਸਟੇਟ ਦੀ ਚੋਣ ਆ ਜਾਂਦੀ ਹੈ, ਉਦੋਂ ਲੋਕਾਂ ਕੋਲ ਅੱਜ ਦੀ ਵੀ ਫਰਸਟ ਪ੍ਰੈਫਰੈਂਸ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਹੀ ਹੈ ਔਰ ਅੱਗੇ ਨੂੰ ਵੀ ਰਹੂਗੀ।
ਕਾਂਗਰਸ ਨੂੰ ਕਿਸ ਤਰੀਕੇ ਦੇ ਨਾਲ ਅਮਨ ਦੇਖਦੇ ਨੇ, ਕਿਉਂਕਿ ਉੱਥੇ ਕਈ ਸਾਰੇ ਵੱਡੇ ਚਿਹਰੇ ਨੇ, ਚਾਹੇ ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ, ਸੁਖਜਿੰਦਰ ਰੰਧਾਵਾ ਦੀ ਗੱਲ ਕੀਤੀ ਜਾਵੇ, ਪ੍ਰਤਾਪ ਬਾਜਵਾ ਹੋਰਾਂ ਦੀ ਗੱਲ ਕੀਤੀ ਜਾਵੇ। ਕਾਂਗਰਸ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਜੇ ਕੋਈ ਵਿਕਲਪ 2027 ਵਿੱਚ ਹੈ, ਉਹ ਕਾਂਗਰਸ ਇਸ ਵੇਲੇ ਉਹ ਸਥਿਤੀ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਕਾਂਗਰਸ ਦੇ ਚਿਹਰੇ ਜ਼ਰੂਰ ਵੱਡੇ ਨੇ, ਪਰ ਉਹਨਾਂ ਦੇ ਪੈਰਾਂ ਹੇਠ ਜ਼ਮੀਨ ਹੈ ਜਿਹੜੀ ਉਹ ਕਾਂਗਰਸ ਪਾਰਟੀ ਦੇ ਖਿਸਕ ਚੁੱਕੀ ਹੈ। ਰਹਿੰਦੀ ਖੁੰਦੀ ਕਸਰ ਹੈ ਜਿਹੜੀ ਉਹ ਕਾਂਗਰਸ ਪਾਰਟੀ ਇੱਕ ਪਾਰਟੀ ਦੀ ਤਰ੍ਹਾਂ, ਇੱਕ ਪਰਿਵਾਰ ਦੀ ਤਰ੍ਹਾਂ ਜਿਵੇਂ ਅਸੀਂ ਫੰਕਸ਼ਨ ਕਰਦੇ ਹਾਂ, ਐ ਨਹੀਂ ਕਰਦੀ ਹੈਗੀ। ਕਾਂਗਰਸ ਪਾਰਟੀ ਮਿਸਲਾਂ ਦੀ ਤਰ੍ਹਾਂ ਕੰਮ ਕਰਦੀ ਹੈ ਕਿ ਇਹ ਇੱਕ ਲੀਡਰ ਦੀ ਮਿਸਲ ਹੈ, ਦੂਜੇ ਦੀ ਮਿਸਲ ਹੈ, ਤੀਜੇ ਦੀ ਮਿਸਲ। ਤੇ ਉਹਦੀ ਤਾਜ਼ਾ ਤਰੀਨ ਐਗਜ਼ਾਮਪਲ ਆਪਾਂ ਆਪਦੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਦੇਖ ਕੇ ਹਟੇ ਆਂ, ਕਿਵੇਂ ਮਿਸਲਾਂ ਨੇ ਹੀ ਕਾਂਗਰਸ ਦਾ ਭੱਠਾ ਜਿਹੜਾ ਉਹ ਬਿਠਾ ਦਿੱਤਾ। ਇਹ ਕਾਂਗਰਸ ਦੇ ਜੀਨਸ ਦੇ ਵਿੱਚ ਰਚ ਚੁੱਕਿਆ, ਵਸ ਚੁੱਕਿਆ। ਸੋ ਕਾਂਗਰਸ ਨੂੰ ਤਾਂ ਵਿਰੋਧੀਆਂ ਦੀ ਲੋੜ ਹੀ ਨਹੀਂ ਹੈਗੀ, ਉਹ ਤਾਂ ਆਪਦੇ ਭਾਰ ਨਾਲ ਹੀ ਗਿਰ ਜਾਂਦੇ ਨੇ, ਠੀਕ ਹੈ ਨਾ? ਸੋ ਇਸ ਕਰਕੇ ਉਹਨਾਂ ਦੀ ਸਾਨੂੰ ਕੋਈ ਚਿੰਤਾ, ਕੋਈ ਫਿਕਰ ਨਹੀਂ ਹੈਗੀ। ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦੇ ਕੰਮ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ 2.5, 2.75 ਸਾਲਾਂ 'ਚ ਕਰ ਦਿੱਤੇ ਔਰ ਅਗਲੇ 2 ਸਾਲਾਂ ਦੇ ਵਿੱਚ ਹੋਰੇ ਰਫ਼ਤਾਰ ਦੁੱਗਣੀ ਤਿੱਗਣੀ ਹੋਊਗੀ। ਲੋਕਾਂ ਕੋਲੇ ਮੇਰਾ ਇਹ ਮੰਨਣਾ ਹੈ ਕਿ 27 ਦੇ ਵਿੱਚ ਸਿਰਫ ਔਰ ਸਿਰਫ ਇੱਕੋ ਇੱਕ ਵਿਕਲਪ ਹੈ ਜਿਹੜਾ ਉਹ ਰਹੂਗਾ ਆਮ ਆਦਮੀ ਪਾਰਟੀ ਨੂੰ, ਤਾਂ ਕਿ ਪੰਜਾਬ ਨੂੰ ਮੁੜ ਦੁਬਾਰਾ ਨੰਬਰ 1 ਸੂਬਾ ਬਣਾ ਸਕੀਏ।
ਤੁਸੀਂ ਹਰਿਆਣੇ ਦਾ ਜ਼ਿਕਰ ਕੀਤਾ। ਹਰਿਆਣੇ ਦੇ ਵਿੱਚ ਭੁਪਿੰਦਰ ਸਿੰਘ ਹੁੱਡਾ ਓਵਰ ਕੌਨਫੀਡੈਂਟ ਸੀਗੇ, ਉੱਥੇ ਜਾਟ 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 ਜਾਟ, ਔਰ ਬੀਜੇਪੀ ਹਿੰਦੂ ਦਲਿਤ ਦੇ ਉੱਤੇ ਦਾਅ ਖੇਡ ਗਈ, ਹਿੰਦੂ ਦਲਿਤ ਦੇ ਨਾਮ ਦੇ ਉੱਤੇ ਸਰਕਾਰ ਜਿਹੜੀ ਉਹ ਬਣਾ ਗਈ, ਸ਼ਾਇਦ ਕਾਂਗਰਸ ਨੇ ਸੋਚਿਆ ਨਹੀਂ ਸੀ। ਇਸ ਫੈਕਟਰ ਨੂੰ ਆਮ ਆਦਮੀ ਪਾਰਟੀ ਸਮਝਦੀ ਹੈ, ਇਸ ਵਜ੍ਹਾ ਕਰਕੇ ਵੀ ਅਮਨ ਨੂੰ ਪ੍ਰਧਾਨ ਜਿਹੜਾ ਉਹ ਲਗਾਇਆ ਗਿਆ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਜਾਂ ਦਲਿਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਜੇ ਖਜ਼ਾਨਾ ਮੰਤਰੀ ਸੈਕਿੰਡ ਨੰਬਰ ਤੇ ਮੰਤਰੀ ਦੇ ਫਹਿਰਿਸਤ ਦੇਖਿਆ ਜਾਵੇ ਤਾਂ ਹਰਪਾਲ ਚੀਮਾ ਨੇ, ਤਾਂ ਫਿਰ ਹਿੰਦੂ ਚਿਹਰਾ ਅਮਨ ਹੋਰਾਂ ਦਾ ਹੋਣਾ ਬੇਹੱਦ ਜ਼ਰੂਰੀ ਹੈ।
ਦੇਖੋ, ਇਸ ਤਰ੍ਹਾਂ ਹੁੰਦਾ ਕਿ ਰਾਜਨੀਤੀ ਦੇ ਵਿੱਚ ਕਿਸੇ ਵੀ ਵਰਗ ਨੂੰ ਨਜ਼ਰਅੰਦਾਜ਼ ਕੀਤਾ ਜਾਣਾ ਨਹੀਂ ਚਾਹੀਦਾ ਹੈਗਾ। ਸੋ ਇਸ ਕਰਕੇ ਇਹ ਜਿਹੜੀ ਤੁਸੀਂ ਪਰਮੂਟੇਸ਼ਨ ਕੰਬੀਨੇਸ਼ਨ ਕਹਿ ਰਹੇ ਹੋ, ਮੈਂ ਇਹ ਕਹਿਣਾ ਵੀ ਸਾਡੀ ਪਾਰਟੀ ਮੋਸਟ ਸੈਕੂਲਰ ਪਾਰਟੀ ਹੈ, ਠੀਕ ਹੈ ਨਾ? ਪਰ ਹਾਂ, ਡੈਫੀਨਿਟਲੀ ਹਰ ਵਰਗ ਨੂੰ ਨੁਮਾਇੰਦਗੀ ਮਿਲੇ, ਰਿਪਰੈਜ਼ੈਂਟੇਸ਼ਨ ਮਿਲੇ, ਇਹ ਚਾਹੇ ਸਾਡੀ ਲੀਡਰਾਂ ਦੀ ਐਕਸਪੈਕਟੇਸ਼ਨ ਨਹੀਂ ਹੁੰਦੀ ਹੈਗੀ, ਪਰ ਲੋਕਾਂ ਦੀ ਐਕਸਪੈਕਟੇਸ਼ਨ ਜ਼ਰੂਰ ਹੁੰਦੀ ਹੈ ਕਈ ਵਾਰੀ। ਸੋ ਉਸ ਚੀਜ਼ ਨੂੰ ਪਾਰਟੀਆਂ ਨੇ ਜਿਹੜੀਆਂ ਉਹ ਧਿਆਨ ਦੇ ਵਿੱਚ ਰੱਖਦੀਆਂ ਨੇ ਤੇ ਫੈਸਲੇ ਲੈਂਦੀਆਂ ਨੇ।
ਬੀਜੇਪੀ ਦੀ ਨਜ਼ਰ ਹਿੰਦੂ ਤੇ ਦਲਿਤ ਵੋਟ ਬੈਂਕ ਤੇ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ। ਹਾਲਾਂਕਿ ਪੰਜਾਬ 'ਚ ਕਈ ਸਾਰੇ ਵੱਡੇ ਚਿਹਰੇ ਦੂਸਰੀ ਪਾਰਟੀਆਂ ਤੋਂ ਬੀਜੇਪੀ ਲੈ ਕੇ ਆਈ, ਲੇਕਿਨ ਪੈਰ ਉਸ ਤਰੀਕੇ ਨਾਲ ਨਹੀਂ ਲੱਗੇ। ਬੀਜੇਪੀ 2027 ਦੀ ਤਿਆਰੀ ਜ਼ਬਰਦਸਤ ਕਰਨ ਦੀ ਕੋਸ਼ਿਸ਼ ਕਰ ਰਹੀ ਹਿੰਦੂ ਦਲਿਤ ਕਾਰਡ ਦੇ ਉੱਤੇ।
ਨਹੀਂ, ਉਹ ਜਿੰਨੀ ਮਰਜ਼ੀ ਤਿਆਰੀ ਕਰ ਲੈਣ ਜੀ। ਇਸ ਵਾਰੀ ਵੀ ਜਦੋਂ ਪਾਰਲੀਮੈਂਟ ਚੋਣਾਂ ਸੀਗੀਆਂ, ਇਸ ਵਾਰੀ ਕਿਹੜਾ ਕੋਈ ਬੀਜੇਪੀ ਨੇ ਕਸਰ ਛੱਡੀ ਹੈ ਹਿੰਦੂ ਔਰ ਐਸਸੀ ਭਾਈਚਾਰੇ ਨੂੰ ਪੋਲਰਾਈਜ਼ ਕਰਨ ਦੀ? ਜਿੰਨਾ ਮੋਦੀ ਸਾਹਿਬ ਦਾ ਤਾਂ ਚਲੋ ਗੁਣਗਾਨ ਉਹਨਾਂ ਨੇ ਕਰਨਾ ਹੀ ਸੀਗਾ, ਜਿਸ ਤਰੀਕੇ ਦੇ ਨਾਲ ਬੀਜੇਪੀ ਨੇ ਰਾਮ ਮੰਦਿਰ, ਜਿਹੜਾ ਕਿ ਸਾਰਿਆਂ ਦੇ ਲਈ ਬੜੀ ਪਵਿੱਤਰ ਸਥਾਨ ਹੈ, ਹਰ ਬੰਦਾ ਨਤਮਸਤਕ ਹੁੰਦਾ ਉੱਥੇ, ਉਹਨੂੰ ਵੀ ਸਿਰਫ ਆਪਦੀਆਂ ਵੋਟਾਂ ਦਾ ਲਾਹਾ ਲੈਣ ਦੇ ਲਈ ਕਿਸ ਤਰੀਕੇ ਨਾਲ ਦੁਰਵਰਤੋਂ ਕੀਤੀ ਹੈ, ਤੇ ਫਿਰ ਵੀ ਉਹਨਾਂ ਨੂੰ ਕੋਈ ਐਡਵਾਂਟੇਜ ਹੈ ਜਿਹੜਾ ਨਹੀਂ ਮਿਲ ਸਕਿਆ ਹੈਗਾ, ਇੱਕ ਵੀ ਸੀਟ ਨਹੀਂ ਆਈ ਹੈਗੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਮੋਸਟ ਸੈਕੂਲਰ ਸਟੇਟ ਹੈ। ਇੱਥੇ ਜੇ ਤੁਸੀਂ 20-25 ਸਾਲ ਅੱਤਵਾਦ ਦਾ ਦੌਰ ਰਿਹਾ, ਹਜ਼ਾਰਾਂ ਲੋਕ ਮਾਰੇ ਗਏ, ਫਿਰ ਵੀ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਵਿੱਚ ਇੱਕ ਰੱਤੀ ਭਰ ਵੀ ਫਰਕ ਨਾ ਸੀ, ਨਾ ਹੈ ਤੇ ਨਾ ਹੀ ਕਦੇ ਹੋਏਗਾ। ਸੋ ਜੇ ਕੋਈ ਇਹਨੂੰ ਧਰਮਾਂ ਦੇ ਨਾਂ ਦੇ ਉੱਪਰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰੂਗਾ ਤੇ ਮੈਂ ਸਮਝਦਾ ਕਿ ਉਹ ਪੰਜਾਬ ਦੀ ਸਾਈਕੀ ਸਮਝ ਹੀ ਨਹੀਂ ਰਿਹਾ ਹੈਗਾ।
ਅਕਾਲੀ ਦਲ ਕਿੱਥੇ ਖੜੀ ਦੇਖਦੇ ਹੋ? ਅਕਾਲੀ ਦਲ ਦੇ ਵਿੱਚ ਬਹੁਤ ਸਾਰਾ ਰੋਲਾ ਰੱਪਾ ਪਿਆ ਹੋਇਆ। ਅਜੇ ਤੱਕ ਇਹ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਸਜ਼ਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸੁਣਾਈ ਜਾਵੇ, ਔਰ ਇਸ ਵਾਰ ਤਾਂ ਜਿਮਨੀ ਚੋਣ ਵੀ ਅਕਾਲੀ ਦਲ ਨਹੀਂ ਲੜੀ।
ਦੇਖੋ, ਇਸ ਤਰ੍ਹਾਂ ਕਿ ਅਕਾਲੀ ਦਲ ਦਾ ਤੁਸੀਂ ਖੜਾ ਕਿੱਥੇ ਹੈ, ਮੈਨੂੰ ਤਾਂ ਨਜ਼ਰ ਹੀ ਨਹੀਂ ਆ ਰਿਹਾ ਅਕਾਲੀ ਦਲ, ਕਿਉਂਕਿ ਉਹਨਾਂ ਨੇ ਆਪਦੇ ਇੰਨੇ ਕੁ ਪਾਪ ਕਰ ਦਿੱਤੇ ਕਿ ਉਹ ਆਪਦੇ ਭਾਰ ਨਾਲ ਹੀ ਖਤਮ ਹੋ ਚੁੱਕਿਆ। ਇਹ ਇੱਕ ਇਹੋ ਜਿਹੀ ਪਾਰਟੀ ਹੈ ਕਿ ਜਿਸ ਦੇ ਪ੍ਰਧਾਨ ਸਾਹਿਬ 2 ਦਿਨ ਪਹਿਲਾਂ ਤੋਂ ਸਾਰੀ ਪਾਰਟੀ ਕਹਿ ਰਹੀ ਸੀਗੀ ਕਿ ਤੁਸੀਂ ਉਤਰੋ, ਅਸਤੀਫਾ ਦਿਓ, ਉਹ ਦੇ ਨਹੀਂ ਰਹੇ ਸੀਗੇ। ਤੇ ਇੱਕ ਸਾਡੀ ਪਾਰਟੀ ਹੈ ਜੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਆਪ ਇੱਛਾ ਜ਼ਾਹਰ ਕੀਤੀ ਕਿ ਮੇਰੇ ਕੋਲ ਕੰਮ ਬਹੁਤ ਜ਼ਿਆਦਾ ਔਰ ਮੈਨੂੰ ਰਿਲੀਵ ਕਰੋ ਇਸ ਤੋਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਦੋਂ ਤੁਸੀਂ ਇੰਨੇ ਕ ਪਾਪਾਂ ਦੇ ਘੜੇ ਤੁਹਾਡੇ ਭਰ ਜਾਣਗੇ। ਹੁਣ ਪਿਛਲੇ ਸਮੇਂ ਦੇ ਵਿੱਚ ਮੈਂ ਦੋ ਚੀਜ਼ਾਂ ਮੰਨ ਕੇ ਚੱਲਦਾ ਕਿ ਅਕਾਲੀ ਦਲ ਦੇ ਸਮੇਂ ਬਾਕੀ ਸਾਰੀਆਂ ਚੀਜ਼ਾਂ ਕਈ ਵਾਰੀ ਲੋਕ ਛੱਡ ਦਿੰਦੇ ਨੇ, ਭੁਲਾ ਦਿੰਦੇ ਨੇ, ਭੁੱਲ ਜਾਂਦੇ ਨੇ, ਮਾਫ ਕਰ ਦਿੰਦੇ ਨੇ, ਪਰ ਦੋ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਰਾਜ ਸਮੇਂ ਹੋਈਆਂ, ਮੈਂ ਨਹੀਂ ਕਹਿੰਦਾ ਕਿਹਨੇ ਕੀਤੀਆਂ ਕਿਹਨੇ ਨਹੀਂ ਕੀਤੀਆਂ, ਪਰ ਜਦੋਂ ਰਾਜ ਭਾਗ ਤੁਹਾਡਾ ਤੇ ਜ਼ਿੰਮੇਵਾਰੀ ਸਰਕਾਰਾਂ ਦੀ ਹੀ ਬਣ ਜਾਂਦੀ ਹੈ। ਦੋ ਕੰਮ ਜਿਹੜੇ ਅਕਾਲੀ ਦਲ ਦੇ ਸਮੇਂ ਹੋਏ, ਇੱਕ ਗੁਰੂ ਸਾਹਿਬ ਦੀ ਬੇਅਦਬੀ ਔਰ ਦੂਜਾ ਇੰਨਾ ਜ਼ਿਆਦਾ ਨਸ਼ਿਆਂ ਦਾ ਪ੍ਰਸਾਰ, ਘਰ ਘਰ ਤੱਕ ਨਸ਼ੇ ਪਹੁੰਚ ਗਏ। ਇਹ ਦੋ ਚੀਜ਼ਾਂ ਨੇ ਜਿਹਨੇ ਨੌਜਵਾਨ ਬੱਚਿਆਂ ਦੀ ਜ਼ਿੰਦਗੀਆਂ ਜਿਹੜੀਆਂ ਉਹ ਖਤਮ ਕਰ ਦਿੱਤੀਆਂ। ਇਹ ਦੋ ਚੀਜ਼ਾਂ ਨੇ, ਮੈਂ ਸਮਝਦਾ ਕਿ ਇਹਨਾਂ ਦੀ ਮਾਫੀ ਹੈ ਜਿਹੜੀ, ਇਹਨਾਂ ਪਾਪਾਂ ਦੀ ਮਾਫੀ ਜਿਹੜੀ ਪ੍ਰਮਾਤਮਾ ਤੋਂ ਵੀ ਕਦੇ ਨਹੀਂ ਮਿਲਣੀ ਹੈਗੀ।
ਲੇਕਿਨ ਬੀਜੇਪੀ ਤੇ ਅਕਾਲੀ ਦਲ ਦੇ ਲੀਡਰ ਇਹ ਕਹਿੰਦੇ ਕਿ ਜੇ ਅਸੀਂ ਦੋਵੇਂ ਇਕੱਠੇ ਹੋ ਜਾਈਏ ਨਾ, ਸਾਰੀਆਂ ਪਾਰਟੀਆਂ ਤੋਂ ਜ਼ਿਆਦਾ ਸਾਡੀ ਵੋਟ ਬੈਂਕ ਹੁੰਦੀ ਹੈ, 2027 ਤੋਂ ਪਹਿਲਾਂ ਸਾਨੂੰ ਇਕੱਠੇ ਹੋਣਾ ਪਏਗਾ। ਇਹ ਚਾਹੇ ਡੇਰਾ ਬਾਬਾ ਨਾਨਕ ਤੋਂ ਰਵੀਕਰਨ ਕਾਹਲੋਂ ਕਹਿ ਲਓ, ਚਾਹੇ ਸੋਹਣ ਸਿੰਘ ਠੰਡਲ ਕਹਿ ਲਓ, ਅਕਾਲੀ ਦਲ ਦੇ ਵੀ ਕੋਈ ਲੀਡਰ ਦਬੀ ਆਵਾਜ਼ 'ਚ ਇਸ ਗੱਲ ਦਾ ਜ਼ਿਕਰ ਕਰਦੇ ਨੇ। ਤੁਹਾਨੂੰ ਲੱਗਦਾ ਅਕਾਲੀ ਬੀਜੇਪੀ ਇਕੱਠੀ ਹੋਈ ਤਾਂ 27 ਦੇ ਵਿੱਚ ਡੈਂਟ ਮਾਰ ਸਕਦੀ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਤਾਂ ਉਹਨਾਂ ਦੇ ਖੁਸ਼ਫਹਿਮੀਆਂ ਨੇ, ਸਬਜ਼ ਬਾਗ ਨੇ, ਜਿੰਨੇ ਮਰਜ਼ੀ ਇਕੱਠੇ ਹੋ ਲੈਣ, 0 + 0 0 ਹੀ ਰਹਿਣਾ। ਲੋਕ ਸਮਝ ਚੁੱਕੇ ਕਿ ਇਹ ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਦੇ ਕੌਜ਼ ਦੇ ਲਈ ਇਕੱਠੇ ਨਹੀਂ ਹੋ ਰਹੇ ਹੈਗੇ, ਇਹ ਦੁਬਾਰਾ ਸੱਤਾ ਦੇ ਵਿੱਚ ਆਉਣ ਦੇ ਕੌਜ਼ ਦੇ ਨਾਲ ਇਹ ਇਕੱਠੇ ਹੋ ਰਹੇ ਨੇ। ਸੋ ਇਹਨਾਂ ਲੋਕਾਂ ਨੂੰ ਹੁਣ ਪੰਜਾਬ ਨੇ ਮੂੰਹ ਨਹੀਂ ਲਾਉਣਾ ਹੈਗਾ।